ਹੁਣੇ ਤੁਸੀਂ ਦੇਖਿਆ ਹੋਣਾ ਕਿ ਸਾਊਥ ਦੇ ਵਿੱਚ ਕੀ ਹੋ ਰਿਹਾ, ਜਾਨਵਰਾਂ ਦੇ ਪੇੜ ਵੱਢੇ ਜਾ ਰਹੇ ਆ, ਪੰਛੀਆਂ ਦੇ ਪੇੜ ਵੱਢੇ ਜਾ ਰਹੇ ਆ, ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਪਰ ਦੂਸਰੇ ਪਾਸੇ Punjab ਦੇ ਵਿੱਚ ਉਪਰਾਲਾ ਕੀਤਾ ਗਿਆ, ਜਿਹੜਾ panchi dhaam ਹੈ, panchi dhaam ਦੇ ਵਿੱਚ ਪੰਛੀਆਂ ਦੀ ਕੇਅਰ ਕੀਤੀ ਜਾਂਦੀ ਹੈ। ਸਾਊਥ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਪੇੜ ਵੱਢੇ ਗਏ ਆ, ਔਰ ਦੂਸਰੇ ਪਾਸੇ Punjab ਦੇ ਵਿੱਚ ਤੁਹਾਡੇ ਜਿਹੜੇ ਜੈਨ ਸਮਾਜ ਦੇ ਵੱਲੋਂ ਐਡਾ ਵੱਡਾ ਉਪਰਾਲਾ ਕੀਤਾ ਗਿਆ, ਕੀ ਸੋਚ ਕੀ ਹੈ? ਉਧਰ ਪੰਛੀਆਂ ਦਾ ਘਰ ਉਜਾੜ ਰਹੇ ਤੇ ਬਣਾ ਰਹੇ ਆ।
ਕੁਦਰਤ ਦੇ ਬਣਾਏ ਹੋਏ ਜੀਵ ਹੈ, ਸਾਨੂੰ ਕੋਈ ਹੱਕ ਨਹੀਂ ਅਸੀਂ ਕਿਸੇ ਦਾ ਆਸ਼ਿਆਨਾ ਛੀ ਖੋਹੀਏ। ਅਤੇ ਇਹ ਬਹੁਤ ਮਤਲਬ ਕਿ ਅਸੀਂ ਪਾਪ ਦੇ ਭਾਗੀ ਕਰ ਰਹੇ ਹਾਂ, ਲੇਕਿਨ ਜਿੱਥੇ ਇਹ ਕੰਮ ਹੋ ਰਿਹਾ ਉੱਥੇ ਹੀ ਸਾਡੇ ਆਪਣੇ ਰਕੇਸ਼ ਜੀ ਨੇ ਟਾਵਰ ਬਣਾ ਕੇ ਇੱਕ ਜੀਵ ਦਇਆ ਦੇ ਕਰ ਕੰਮ ਕਰਕੇ ਇੱਕ ਮਾਨਵਤਾ ਦਾ ਪਰਿਚੈ ਦਿੱਤਾ। ਅੱਜ ਜਿਸ ਪ੍ਰਕਾਰ ਹਰ ਜਗ੍ਹਾ ਪੇੜ ਪੌਦੇ ਕੱਟ ਕੱਟ ਕੇ ਜਗ੍ਹਾ ਫਲੈਟ ਬਣੀ ਜਾਂਦੇ ਹੈ, ਬਣੀ ਜਾ ਰਹੇ ਹੈ, ਔਰ panchi ਵਿਚਾਰੇ ਕਿੱਥੇ ਜਾਣ। ਅੱਜ ਅਸੀਂ ਉਹਨਾਂ ਲਈ ਹੀ ਇਹ ਫਲੈਟ ਸਾਰਿਆਂ ਦੇ ਸਹਿਯੋਗ ਨਾਲ ਤਿਆਰ ਕੀਤੇ ਆ।
ਨਹੀਂ, ਇਹ ਬਹੁਤ ਹੀ ਚੰਗਾ ਉਪਰਾਲਾ ਹੈ ਔਰ ਮੈਂ ਜਿਹੜੀ ਟਰੱਸਟ ਹੈ ਉਹਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਉਹ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਜੋ ਜਿਹੜੇ ਪੰਛੀ panchi ਜੋ ਤਾਰਾਂ ਨਾਲ ਲੱਗ ਕੇ ਔਰ ਕਿਸੇ ਤਰੀਕੇ ਨਾਲ ਵੀ ਇੰਜਰਡ ਹੋ ਜਾਂਦੇ, ਉਹਨਾਂ ਦਾ ਇੱਥੇ ਇਲਾਜ ਕੀਤਾ ਜਾਂਦਾ।
ਜੀ ਜੀ
ਬਾਅਦ 'ਚ ਜਦੋਂ ਠੀਕ ਹੋ ਜਾਂਦੇ, ਉਹਨਾਂ ਨੂੰ ਵਾਪਸ ਮੁੜ ਆਪਣੇ ਵਸੇਵੇ ਕੋਲ, ਮਤਲਬ ਤਾਂ ਕਿ ਉਹ ਆਪਣੇ ਆਸ ਖੁੱਲ੍ਹੇ ਆਸਮਾਨ 'ਚ ਉਹਨਾਂ ਨੂੰ ਛੋੜਿਆ ਜਾਂਦਾ।
ਜੀ
ਜਿੱਦਾਂ ਦਾ ਮਰਜ਼ੀ ਪੰਛੀ ਆ ਜਾਵੇ, ਆਪਰੇਟ ਕਰਨਾ ਵਾ ਜਾਂ ਕੋਈ ਬਿਮਾਰ ਆ ਜਾਂ ਕੈਸਾ ਵੀ, ਮਤਲਬ ਹਰ ਤਰ੍ਹਾਂ ਦਾ ਟਰੀਟਮੈਂਟ ਮੈਂ ਜਾਣਦਾ ਇਹਨਾਂ ਦਾ।
ਹੂੰ ਹੂੰ
ਚਲੋ ਜਿੰਨੀ ਕੁ ਮੇਰੇ ਤੋਂ ਸੇਵਾ ਇਹਨਾਂ ਦੀ ਹੁੰਦੀ ਹੈ ਵਿਚਾਰਿਆਂ ਦੀ, ਮੈਂ ਉਨੀ ਕਰਦਾ ਜੀ, ਕਿਉਂਕਿ ਇਹ ਬੋਲ ਨਹੀਂ ਸਕਦੇ।
ਬਿਲਕੁਲ।
ਇਹ ਬੋਲ ਕੇ ਦੁੱਖ ਨਹੀਂ ਦੱਸ ਸਕਦੇ, ਬੋਲ ਕੇ ਕਹਿ ਨਹੀਂ ਸਕਦੇ ਕੁਛ। ਠੀਕ ਹੈ ਜੀ, ਇਨਸਾਨਾਂ ਨੂੰ ਖੁਦ ਸਮਝ ਹੋਣੀ ਚਾਹੀਦੀ ਹੈ ਇਹ ਚੀਜ਼ ਦੀ। ਜਿਵੇਂ ਕਿ ਇਹ ਦੇਖੋ, ਇਹਨੂੰ ਦਰੰਗ ਅਤੇ ਦੂਜਾ ਝਾੜਾ ਕਹਿ ਦਿੰਦੇ ਆ ਜਿਹਨੂੰ ਜੂਆਂ ਪਈਆਂ।
ਕਿਹਨੂੰ ਕਿਹਨੂੰ ਇਹਨੂੰ ਆਇਆ?
ਇਹ ਦੇਖੋ ਜੀ, ਇਹ ਸਾਹਮਣੇ।
ਅੱਛਾ, ਇਹਨੂੰ।
ਹਾਂਜੀ, ਅਤੇ ਇੱਕ ਇਹ ਦੇਖੋ, ਇਹਨੂੰ ਅਧਰੰਗ ਦੀ ਬਿਮਾਰੀ ਆ।
ਹੂੰ
ਠੀਕ ਹੈ ਜੀ, ਉਹਨੂੰ ਤੁਣਕੇ ਵਾਲੀ ਆ। ਉਹ ਉਹ ਦੇਖੋ, ਉਹ ਬੈਠੀ ਆ, ਉਹ ਤੁਣਕਾ ਹਲਕਾ ਹਲਕਾ ਗਰਦਨ ਹਿਲਦੀ ਹੈ ਜੀ।
ਹਾਂ ਹਾਂ ਹਾਂ
ਉਹਨੂੰ ਤੁਣਕੇ ਵਾਲੀ ਬਿਮਾਰੀ ਕਹਿੰਦੇ ਆ। ਜਿਵੇਂ ਕਿ ਆਪਾਂ ਲੋਕ ਨੂੰ ਕਹਿ ਦਿੰਦੇ ਆ ਇੱਕ ਪਾਸਾ ਮਰ ਗਿਆ, ਇੱਕ ਹਿੱਸਾ ਮਰ ਗਿਆ, ਇਹ ਉਹ ਚੀਜ਼ ਆ ਜੀ।
ਹੂੰ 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 ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirpakh Post ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਤੇ ਅੱਜ ਦੁਬਾਰਾ ਅਸੀਂ ਉਸ ਜਗ੍ਹਾ ਤੇ ਆਏ ਹਾਂ ਜਿੱਥੇ ਪੰਛੀਆਂ ਦੀ ਜਿਹੜੀ ਹੈ ਦੇਖ ਰੇਖ ਕੀਤੀ ਜਾਂਦੀ ਹੈ। panchi dhaam Ludhiana ਦਾ ਵਨ ਆਫ the most ਜਿਹੜਾ ਹੈ ਉਪਰਾਲਾ ਇੰਨਾ ਵਧੀਆ ਜਿਹੜੇ ਕਿ ਜੈਨ ਸਮਾਜ ਦੇ ਲੋਕਾਂ ਵੱਲੋਂ ਕੀਤਾ ਗਿਆ। ਪੰਛੀਆਂ ਦੀ ਦੇਖ ਰੇਖ, ਪੰਛੀਆਂ ਦਾ ਜਿਹੜਾ ਇਲਾਜ ਹੈ ਉਹ ਇੱਥੇ ਕੀਤਾ ਜਾਂਦਾ panchi dhaam। ਔਰ ਦੂਸਰੀ ਗੱਲ ਜੇ ਮੈਂ ਇੱਥੇ ਗੱਲ ਕਰਾਂ ਤੇ ਹਿੰਦੁਸਤਾਨ ਦੇ ਵਿੱਚ ਹੁਣੇ ਤੁਸੀਂ ਦੇਖਿਆ ਹੋਣਾ ਕਿ ਸਾਊਥ ਦੇ ਵਿੱਚ ਕੀ ਹੋ ਰਿਹਾ, ਜਾਨਵਰਾਂ ਦੇ ਪੇੜ ਵੱਢੇ ਜਾ ਰਹੇ ਆ, ਪੰਛੀਆਂ ਦੇ ਪੇੜ ਵੱਢੇ ਜਾ ਰਹੇ ਆ, ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਪਰ ਦੂਸਰੇ ਪਾਸੇ Punjab ਦੇ ਵਿੱਚ ਉਪਰਾਲਾ ਕੀਤਾ ਗਿਆ, ਜਿਹੜਾ panchi dhaam ਹੈ, panchi dhaam ਦੇ ਵਿੱਚ ਪੰਛੀਆਂ ਦੀ ਕੇਅਰ ਕੀਤੀ ਜਾਂਦੀ ਹੈ। ਆਪਣੇ ਨਾਲ ਵੀ ਕੇਅਰ ਆਪਾਂ ਤਾਂ ਕਰਦੇ ਹੀ ਕਰਦੇ ਹਾਂ ਔਰ ਲੋਕ ਗਊਸ਼ਾਲਾ ਜਾਂਦੇ ਆ। ਗਊਸ਼ਾਲਾ ਦੇ ਇਲਾਵਾ ਜਿਹੜਾ ਇਹ ਉਪਰਾਲਾ ਸਭ ਤੋਂ ਬੈਸਟ ਹੈ। ਇਸ ਸਿਲਸਿਲੇ ਦੀ ਸਾਰੀ ਜਾਣਕਾਰੀ ਦੇਣ ਦੇ ਲਈ ਅੱਜ ਮਹਾਵੀਰ ਜਯੰਤੀ ਤੇ ਨਰੇਸ਼ ਜੈਨ ਜੀ ਸਾਡੇ ਨਾਲ ਮੌਜੂਦ ਨੇ। ਸਾਰੀ ਇਸ ਇਵੈਂਟ ਦੀ ਜਾਣਕਾਰੀ ਉਹ ਦੇਣਗੇ ਵੀ ਕਿੱਦਾਂ ਇਹ ਬਣਾਇਆ ਗਿਆ, ਕਿੱਦਾਂ ਇਹਦੀ ਮਤਲਬ ਦੇਖ ਰੇਖ ਕੀਤੀ ਜਾਂਦੀ ਹੈ ਔਰ ਕਿੱਦਾਂ ਪੰਛੀਆਂ ਦਾ ਇਲਾਜ ਕੀਤਾ ਜਾਂਦਾ। ਨਰੇਸ਼ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
बोलिए श्रमण भगवान महावीर स्वामी की जय। सभी को सादर जय जिनेंद्र। आज भगवान महावीर स्वामी के छब्बीस सौ चौतालीसवें जन्म कल्याणक महोत्सव पर हम सभी यहाँ पर पहुँचे हैं श्री महावीर स्वामी panchi dhaam में। भगवान महावीर स्वामी का संदेश जियो और जीने दो। और आज की जो हम दिन की शुरुआत है वो जीव दया करके कर रहे हैं, जो कि यहाँ पर हमारे राकेश जी जो एक प्रोजेक्ट लेकर आए थे, हम कुछ साथी गए थे एमपी, तो वहाँ पर इन्होंने ऐसे टावर देखे तो इनके भी मन में आया, इनके माता पिता का भी सपना था भी एक पंछियों के लिए एक टावर बनाया जाए। तो ये आज टावर यहाँ पर हमड़ा रोड पे बनकर तैयार हो गए हैं, जहाँ पर हज़ारों की तादाद में आके panchi यहाँ पर अपना दाना चुगते हैं। उनके लिए पानी की व्यवस्था भी यहाँ पर की हुई है और नीचे उनके लिए अस्पताल भी बनाया हुआ है। कोई जख्मी या कोई घायल panchi है उसका इलाज करके बाद में उसको आज़ाद कर दिया जाता है।
ਅੱਛਾ ਜੈਨ ਸਾਹਿਬ, ਇੱਕ ਸਵਾਲ ਹੈ ਕਿ ਸਾਊਥ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਪੇੜ ਵੱਢੇ ਗਏ ਆ ਔਰ ਦੂਸਰੇ ਪਾਸੇ Punjab ਦੇ ਵਿੱਚ ਤੁਹਾਡੇ ਜਿਹੜੇ ਜੈਨ ਸਮਾਜ ਦੇ ਵੱਲੋਂ ਐਡਾ ਵੱਡਾ ਉਪਰਾਲਾ ਕੀਤਾ ਗਿਆ, ਕੀ ਸੋਚ ਕੀ ਹੈ? ਉਧਰ ਪੰਛੀਆਂ ਦਾ ਘਰ ਉਜਾੜ ਰਹੇ ਤੇ ਬਣਾ ਰਹੇ ਆ।
ਇਹ ਸਾਡਾ ਬਹੁਤ ਵੱਡਾ ਦੁਰਭਾਗਯ ਹੈ। ਦੇਖੋ, ਕੁਦਰਤ ਦੇ ਬਣਾਏ ਹੋਏ ਜੀਵ ਹੈ, ਸਾਨੂੰ ਕੋਈ ਹੱਕ ਨਹੀਂ ਅਸੀਂ ਕਿਸੇ ਦਾ ਆਸ਼ਿਆਨਾ ਛੀ ਖੋਈਏ। ਤੇ ਇਹ ਬਹੁਤ ਮਤਲਬ ਕਿ ਅਸੀਂ ਪਾਪ ਦੇ ਭਾਗੀ ਕਰ ਰਹੇ ਹਾਂ, ਲੇਕਿਨ ਜਿੱਥੇ ਇਹ ਕੰਮ ਹੋ ਰਿਹਾ ਉੱਥੇ ਹੀ ਸਾਡੇ ਆਪਣੇ ਰਕੇਸ਼ ਜੀ ਨੇ ਟਾਵਰ ਬਣਾ ਕੇ ਇੱਕ ਜੀਵ ਦਇਆ ਦੇ ਕਰ ਕੰਮ ਕਰਕੇ ਇੱਕ ਮਾਨਵਤਾ ਦਾ ਪਰਿਚੈ ਦਿੱਤਾ, ਕਿਉਂਕਿ ਸਾਨੂੰ ਕੋਈ ਹੱਕ ਨਹੀਂ ਅਸੀਂ ਕਿਸੇ ਦਾ ਘਰ 'ਚ ਖੋਈਏ।
ਹੂੰ
ਅੱਜ ਜਿਸ ਪ੍ਰਕਾਰ ਹਰ ਜਗ੍ਹਾ ਪੇੜ ਪੌਦੇ ਕੱਟ ਕੱਟ ਕੇ ਜਗ੍ਹਾ ਫਲੈਟ ਬਣੀ ਜਾਂਦੇ ਹੈ, ਬਣੀ ਜਾ ਰਹੇ ਹੈ, ਔਰ panchi ਵਿਚਾਰੇ ਕਿੱਥੇ ਜਾਣ। ਅੱਜ ਅਸੀਂ ਉਹਨਾਂ ਲਈ ਹੀ ਇਹ ਫਲੈਟ ਸਾਰਿਆਂ ਦੇ ਸਹਿਯੋਗ ਨਾਲ ਤਿਆਰ ਕੀਤੇ ਆ। ਤੇ ਮੈਂ ਅੱਜ ਭਗਵਾਨ ਮਹਾਵੀਰ ਸਵਾਮੀ ਦੇ ਜਨਮ ਕਲਿਆਣਕ ਮਹੋਤਸਵ 'ਤੇ ਸਾਰਿਆਂ ਨੂੰ ਬੇਨਤੀ ਵੀ ਕਰਨਾ ਵੀ ਆਓ ਆਪਾਂ ਜਿਹੜਾ ਭਗਵਾਨ ਮਹਾਵੀਰ ਸਵਾਮੀ ਦਾ ਜਨਮ ਕਲਿਆਣਕ ਮਹੋਤਸਵ ਹੈ ਇੱਥੇ ਆਈਏ, ਪਰਿਵਾਰ ਸਹਿਤ ਆਈਏ, ਪੰਛੀਆਂ ਦੀ ਸੇਵਾ ਕਰੀਏ, ਉਹਨਾਂ ਨੂੰ ਦਾਣਾ ਪਾਈਏ। ਔਰ ਇੱਕ ਹੋਰ ਮੇਨ ਉਪਰਾਲਾ, ਅੱਜ ਇਸ ਮਹਾਨ ਦਿਹਾੜੇ 'ਤੇ ਜਿਹੜੇ ਘਾਇਲ ਪੰਛੀਆਂ ਦਾ ਉਪਚਾਰ ਕਰਕੇ ਉਹਨੂੰ ਠੀਕ ਕੀਤਾ ਗਿਆ, ਅੱਜ ਉਹਨਾਂ ਨੂੰ ਆਜ਼ਾਦ ਵੀ ਕੀਤਾ ਜਾਏਗਾ।
ਅੱਛਾ।
ਕਿਉਂਕਿ ਇਹ ਨਹੀਂ ਵੀ ਅਸੀਂ ਉਹਨਾਂ ਨੂੰ ਇੱਥੇ ਉਹਨਾਂ ਨੂੰ ਰਹਿਣ ਲਈ ਜਗ੍ਹਾ ਬਣਾਈ ਹੈ, ਸਾਡਾ ਉਹਨਾਂ ਨੂੰ ਆਜ਼ਾਦ ਰਹਿਣ ਦਾ ਹੱਕ ਹੈ, ਜਿੱਦਾਂ ਇਨਸਾਨ ਨੂੰ ਆਜ਼ਾਦ ਰਹਿਣ ਦਾ ਹੱਕ ਹੈ ਉਹਨਾਂ ਨੂੰ ਹੱਕ ਹੈ, ਤੇ ਅੱਜ ਉਹਨਾਂ ਨੂੰ ਆਜ਼ਾਦ ਵੀ ਕੀਤਾ ਜਾਏਗਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਨੂੰ ਸਾਡੇ ਨਾਲ ਨਰੇਸ਼ ਜੈਨ ਜੀ, ਜਿਨ੍ਹਾਂ ਨੇ ਦੱਸਿਆ ਕਿ ਪੰਛੀਆਂ ਦੀ ਆਜ਼ਾਦੀ ਇਨਸਾਨਾਂ ਦੀ ਆਜ਼ਾਦੀ ਵਾਂਗ ਹੀ ਬਹੁਤ ਜ਼ਰੂਰੀ ਹੁੰਦੀ ਹੈ। ਉਹ ਆਜ਼ਾਦ ਪਰਿੰਦੇ ਆਸਮਾਨ ਦੇ ਵਿੱਚ ਹੀ ਸੋਹਣੇ ਲੱਗਦੇ ਉੱਡਦੇ ਹੋਏ। ਤਾਂ ਜਿਹੜੀ ਮਹਾਵੀਰ ਜਯੰਤੀ ਦਾ ਜਿਹੜਾ ਆਗਾਜ਼ ਹੈ, ਅੱਜ ਸਵੇਰੇ ਸਾਢੇ ਸੱਤ ਵਜੇ ਦਾ ਕਰੀਬਨ ਕਰੀਬਨ ਟਾਈਮ ਹੈ, ਦਸ ਤਰੀਕ ਦਾ ਟਾਈਮ ਹੈ, ਤੇ ਸਵੇਰੇ ਜਿਹੜੇ ਲੋਕ ਨੇ ਇਹ ਆਏ ਨੇ ਮੈਂ ਗੱਲ ਕਰਾਂ ਤਾਂ ਇਹ ਬਹੁਤ ਵੱਡੇ ਬਿਜ਼ਨਸਮੈਨ ਵੀ ਨੇ, Ludhiana ਸ਼ਹਿਰ ਦੀ ਬਹੁਤ ਵੱਡੀ ਇਕਨੋਮੀ ਇਹ ਸੰਭਾਲਦੇ ਨੇ, ਪਰ ਉਹਦੇ ਨਾਲ ਨਾਲ ਜਿਹੜੀ ਇਹ ਪੰਛੀਆਂ ਦੀ ਕੇਅਰ ਕਰਨਾ ਵੀ ਇੱਕ ਇਹਨਾਂ ਦੀ ਹੌਬੀ ਹੈ। ਔਰ ਪਰਿਵਾਰ ਦੇ ਵਿੱਚ ਜਿਵੇਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਮਾਤਾ ਪਿਤਾ ਦੀ, ਰਾਕੇਸ਼ ਜੈਨ ਜੀ ਦੇ ਮਾਤਾ ਪਿਤਾ ਦਾ ਇੱਕ ਸੁਪਨਾ ਸੀ ਕਿ ਪੰਛੀਆਂ ਦੀ ਅਸੀਂ ਸੇਵਾ ਕਰੀਏ, ਉਹਨਾਂ ਦਾ ਉਪਚਾਰ ਕਰੀਏ ਅਤੇ ਉਹਨਾਂ ਨੂੰ ਠੀਕ ਕਰਕੇ ਆਜ਼ਾਦ ਕਰ ਦੇ ਦਈਏ। ਆਪਾਂ ਹੋਰ ਗੱਲਬਾਤ ਕਰਦੇ ਹਾਂ ਵੀ ਤੁਹਾਨੂੰ ਐਕਸਪਲੋਰ ਵੀ ਕਰਾਵਾਂਗੇ ਜਿਹੜਾ ਹਸਪੀਟਲ ਹੈ ਤੇ ਹਸਪੀਟਲ ਦੇ ਵਿੱਚ ਕਿਵੇਂ ਇਲਾਜ ਕੀਤਾ ਜਾਂਦਾ ਪੰਛੀਆਂ ਦਾ ਤੇ ਮੋਰ ਹੋਰ ਚੀਜ਼ਾਂ ਨੇ, ਬ- ਬਹੁਤ ਦੇਖਣ ਵਾਲੀ ਚੀਜ਼ਾਂ ਨੇ। ਜ਼ਿਆਦਾਤਰ ਇੱਥੇ ਉਹੀ ਆ ਰਹੇ ਨੇ ਜਿਹੜੇ ਇੱਥੇ ਸੇਵਾ ਕਰਨ ਦੀ ਭਾਵਨਾ ਰੱਖਦੇ ਨੇ। ਸਾਡੇ ਨਾਲ Ludhiana ਤੋਂ ਡਿਪਟੀ ਕਮਿਸ਼ਨਰ ਜੀ ਮੌਜੂਦ ਨੇ, ਨਾਲ ਪ੍ਰਧਾਨ ਜੀ ਰਾਕੇਸ਼ ਜੈਨ ਜੀ ਮੌਜੂਦ ਨੇ। ਜਿਹੜੀ ਅੱਜ ਮਹਾਵੀਰ ਜਯੰਤੀ ਹੈ, ਸੁਬਾਹ ਸੁਬਾਹ ਜਿਹੜੀ ਅੱਜ ਜਿਹੜੀ ਸ਼ੁਰੂਆਤ ਹੋਈ ਹੈ ਦਿਨ ਦੀ, ਉਹ ਇਦਾਂ ਦੀ ਸ਼ੁਰੂਆਤ ਹੈ ਕਿ ਇਨਸਾਨੀਅਤ ਦੀ ਮਿਸਾਲ ਹੈ। ਦੂਸਰੇ ਪਾਸੇ ਜੰਗਲ ਵੱਢੇ ਜਾ ਰਹੇ ਨੇ ਤਾਂ ਦੂਸਰੇ ਪਾਸੇ ਜਿਹੜਾ Punjab ਦਾ ਇੱਕ ਦਰਿਆ ਦਿਲ ਅੱਜ ਦੇਖਣ ਨੂੰ ਮਿਲਿਆ, ਪੰਛੀਆਂ ਦੇ ਲਈ ਸਪੈਸ਼ਲ ਉਪਰਾਲਾ ਕੀਤਾ ਹੈ। ਸਭ ਤੋਂ ਪਹਿਲਾਂ ਅਸੀਂ ਡੀਸੀ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜਿਹੜਾ ਪੰਛੀਆਂ ਦਾ ਆਲਣਾ ਬਣਾਇਆ ਇੱਕ Ludhiana ਸ਼ਹਿਰ ਦੇ ਵਿੱਚ, ਜਿਹਦੇ ਵਿੱਚ ਇਲਾਜ ਵੀ ਕੀਤਾ ਜਾਂਦਾ, ਪੰਛੀਆਂ ਦੀ ਦੇਖ ਰੇਖ ਵੀ ਕੀਤੀ ਜਾਂਦੀ ਹੈ, ਤੁਹਾਡੀ ਕੀ ਸੋਚ ਇਹਦੇ ਪਿੱਛੇ?
ਨਹੀਂ, ਇਹ ਬਹੁਤ ਹੀ ਚੰਗਾ ਉਪਰਾਲਾ ਹੈ ਔਰ ਮੈਂ ਜਿਹੜੀ ਟਰੱਸਟ ਹੈ ਉਹਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਉਹ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਜੋ ਜਿਹੜੇ ਪੰਛੀ ਪੰਛੀ ਜੋ ਤਾਰਾਂ ਨਾਲ ਲੱਗ ਕੇ ਔਰ ਕਿਸੇ ਤਰੀਕੇ ਨਾਲ ਵੀ ਇੰਜਰਡ ਹੋ ਜਾਂਦੇ ਆ, ਉਹਨਾਂ ਦਾ ਇੱਥੇ ਇਲਾਜ ਕੀਤਾ ਜਾਂਦਾ।
ਜੀ ਜੀ
ਬਾਅਦ 'ਚ ਜਦੋਂ ਠੀਕ ਹੋ ਜਾਂਦੇ ਆ, ਉਹਨਾਂ ਨੂੰ ਵਾਪਸ ਮੁੜ ਆਪਣੇ ਵਸੇਵੇ ਕੋਲ, ਮਤਲਬ ਤਾਂ ਕਿ ਉਹ ਆਪਣੇ ਆਸ ਖੁੱਲ੍ਹੇ ਆਸਮਾਨ 'ਚ ਉਹਨਾਂ ਨੂੰ ਛੋੜਿਆ ਜਾਂਦਾ ਹੈ।
ਜੀ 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 ਸਰ, ਇੱਕ ਹੋਰ ਸਵਾਲ ਹੈ ਕਿ ਸਾਊਥ ਦੇ ਵਿੱਚ ਜੰਗਲ ਤਬਾਹ ਬਹੁਤ ਹੋ ਰਿਹਾ। ਇਹ ਸਵਾਲ ਤੁਹਾਡੇ ਤੋਂ ਕਰਨਾ ਮੇਰਾ ਲਾਜ਼ਮੀ ਜ਼ਰੂਰ ਸੀਗਾ ਕਿਉਂਕਿ ਤੁਸੀਂ ਐਡਮਿਨਿਸਟ੍ਰੇਸ਼ਨ ਦੇ ਵਿੱਚੋਂ ਔਰ ਇੰਨਾ ਕੁਝ ਹੋ ਗਿਆ ਪੰਛੀਆਂ ਦੇ ਲਈ ਇੱਕ ਇਨਸਾਨ ਕਿਉਂ ਨਹੀਂ ਸੋਚ ਰਿਹਾ ਉੱਧਰਲੀ ਸਾਈਡ ਤੇ ਇੱਧਰ ਤਾਂ ਤੁਸੀਂ ਮਿਸਾਲ ਦੇਖ ਹੀ ਲਈ ਹੈ। ਕੀ ਤੁਹਾਡੀ ਸੋਚ ਹੈ ਉਸ ਮਸਲੇ ਨੂੰ ਲੈ ਕੇ, ਕਿਉਂਕਿ ਜਾਨਵਰਾਂ ਦੇ ਘਰ ਬਰਬਾਦ ਹੋ ਗਏ, ਪੰਛੀਆਂ ਦੇ ਹੋ ਗਏ, ਤੁਹਾਡੀ ਕੀ ਸੋਚ ਹੈ ਇਹਦੇ ਵਿੱਚ?
ਨਹੀਂ, ਜਿਹੜਾ Punjab ਸਰਕਾਰ ਦੇ ਵੀ, ਭਾਰਤ ਸਰਕਾਰ ਦੇ ਵੀ ਕਾਨੂੰਨ ਬਣੇ ਹੋਏ ਹੈ ਜੰਗਲਾਂ ਨੂੰ ਲੈ ਕੇ ਔਰ ਬੜੇ ਸਖਤ ਕਾਨੂੰਨ ਹੈ।
ਜੀ ਹੂੰ
ਕੋਈ ਵੀ ਕਿਸੇ ਵੀ ਤਰੀਕੇ ਦੀ ਗੈਰ ਕਾਨੂੰਨੀ ਤਰੀਕੇ ਨਾਲ ਕੋਈ ਕਟਿੰਗ ਕਰਦਾ ਹੈ ਪੇੜਾਂ ਦੀ ਜਾਂ ਦਰੱਖਤਾਂ ਦੀ, ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੁੰਦੀ ਹੈ।
ਜੀ
ਤੇ ਤੁਹਾਡੇ ਵੀ ਧਿਆਨ 'ਚ ਕੋਈ ਕੇਸ ਆਏ, ਮੇਰੇ ਧਿਆਨ 'ਚ ਜ਼ਰੂਰ ਲੈ ਕੇ ਆਓ।
ਜੀ
ਤੇ ਉਹਨੂੰ ਪ੍ਰੋਪਰ ਜਿੰਨੇ ਦਰੱਖਤ ਕੱਟੇ ਜਾਂਦੇ ਆ, ਉਹ ਤੋਂ ਡਬਲ ਲਾਏ ਜਾਂਦੇ ਆ, ਇਹ ਨਿਯਮ ਹੈਗਾ।
ਜੀ ਜੀ
ਤੇ ਤੁਸੀਂ ਜੇ ਤੁਹਾਨੂੰ ਲੱਗਦਾ ਹੈ, ਜ਼ਰੂਰ ਮੇਰੇ ਧਿਆਨ 'ਚ ਲੈ ਕੇ ਆਓ।
ਸਰ, ਆਖਰੀ ਸਵਾਲ ਹੈ ਤੁਹਾਡੇ ਤੋਂ। Punjab ਜਦੋਂ ਅਲੱਗ ਹੋਇਆ ਸੀ ਉਦੋਂ ਅੱਸੀ ਪਰਸੈਂਟ ਇੱਥੇ ਜੰਗਲ ਸੀਗੇ, ਸੌਰੀ ਸੱਠ ਪਰਸੈਂਟ ਜੰਗਲ ਸੀ, ਆਬਾਦੀ ਦੀ ਤੇਤੀ ਪਰਸੈਂਟ ਜੰਗਲ ਹੋਣੇ ਚਾਹੀਦੇ, ਬਟ ਅੱਜ ਤਿੰਨ ਪਰਸੈਂਟ ਹੈ। ਇਹਦੇ ਵਿੱਚ ਤੁਹਾਡੀ ਕੀ ਸੋਚ ਹੈ?
ਨਹੀਂ, ਦੇਖੋ, Punjab ਦੇ ਵਿੱਚ ਇੱਕ ਮਤਲਬ ਜੰਗਲ ਤੋਂ ਇੱਕ ਆਕਸੀਜਨ ਦਾ ਸੋਰਸ ਹੁੰਦਾ ਹੈ, ਨਾਲ ਹੀ ਉੱਥੇ ਜੰਗਲੀ ਜੀਵ ਵਗੈਰਾ, ਪੂਰਾ ਇੱਕ ਈਕੋਸਿਸਟਮ ਬਣਦਾ।
ਜੀ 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 ਜੀ
ਤੇ ਜੰਗਲ ਦਾ ਜਿਹੜਾ ਫੈਲਾਅ ਉਹ ਬਹੁਤ ਜ਼ਰੂਰੀ ਹੈ ਔਰ Punjab ਸਰਕਾਰ ਇਸ 'ਤੇ ਯਤਨ ਵੀ ਕਰ ਰਹੀ ਹੈ ਤਾਂ ਕਿ ਜੰਗਲ ਜਿਹੜੇ ਹੈਗੇ ਉਹਨਾਂ ਨੂੰ ਬਚਾਇਆ ਜਾ ਸਕੇ ਔਰ ਉਹਨਾਂ ਨੂੰ ਹੋਰ ਜ਼ਿਆਦਾ ਵਧਾਇਆ ਜਾ ਸਕੇ। ਇੱਥੇ ਮੱਤੇਵਾੜਾ ਵੀ ਹੈਗਾ ਜਿਹੜਾ ਨੌ ਸੌ ਏਕੜ ਨਾਲ ਲੱਗਦਾ, ਤੇ ਉੱਥੇ ਵੀ ਜਿਹੜਾ ਹੈਗਾ ਸਰਕਾਰ ਨੇ ਅਪਰੂਵ ਕੀਤਾ ਵੀ ਉੱਥੇ ਵੀ ਇੱਕ ਜੰਗਲ, ਘਣਾ ਜੰਗਲ ਬਣਾਇਆ ਜਾਵੇਗਾ।
ਜੀ ਬਿਲਕੁਲ ਸਰ। ਸਰ, Ludhiana ਸ਼ਹਿਰ ਦੇ ਵਿੱਚ ਜਿੰਨੇ ਵੀ ਪੇੜ ਪੌਦੇ ਫੁੱਟਪਾਥਾਂ ਤੇ ਲੱਗੇ ਆ, ਗਲੀਆਂ ਦੇ ਵਿੱਚ ਲੱਗੇ ਆ, ਰੋਡਾਂ ਦੇ ਕਿਨਾਰੇ ਲੱਗੇ ਆ, ਅੱਜ ਤੱਕ ਸਫਾਈ ਨਹੀਂ ਹੋ ਰਹੀ ਸਰ, ਨਾ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਪਾਣੀ ਜਾ ਰਿਹਾ। ਆਕਸੀਜਨ ਦੀ ਮਤਲਬ ਡਿਊ ਟੂ the oxygen ਮਤਲਬ ਕਾਫੀ ਜ਼ਿਆਦਾ ਇਹ ਚੀਜ਼ਾਂ ਨੂੰ ਹਾਰਮ ਹੋ ਰਿਹਾ Ludhiana ਸ਼ਹਿਰ ਨੂੰ, ਖਾਸ ਕਰ ਪੋਲਿਊਸ਼ਨ ਦੇ ਮਾਮਲੇ 'ਚ ਸੈਕਿੰਡ ਨੰਬਰ ਦੇ ਵਿੱਚ sir world wide. Sir sir ਇਹਦੇ ਪਿੱਛੇ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਇਸ ਮੌਕੇ 'ਤੇ ਭਗਵਾਨ ਮਹਾਵੀਰ ਜਯੰਤੀ ਦੇ ਮੌਕੇ 'ਤੇ ਪਹੁੰਚੇ ਹਾਂ ਤੇ ਉਹਨਾਂ ਦਾ ਇੱਕੋ ਹੀ ਸੰਦੇਸ਼ ਹੈ ਵੀ ਅਹਿੰਸਾ ਹੋਣੀ ਚਾਹੀਦੀ ਹੈ।
ਜੀ ਜੀ
ਅਹਿੰਸਾ ਦਾ ਸੰਦੇਸ਼ ਪੂਰੇ Ludhiana ਵਾਸੀਆਂ ਨੂੰ, ਸ਼ਹਿਰ ਨੂੰ ਔਰ ਸਾਰੀ ਦੁਨੀਆ ਦੇ ਵਿੱਚ ਉਹਨਾਂ ਨੇ ਦਿੱਤਾ, ਤੇ ਅੱਜ ਅਸੀਂ ਉੱਥੇ ਹੀ ਖੜ੍ਹੇ ਹਾਂ ਔਰ ਉਸ ਨੂੰ ਮਨਾਉਣ ਆਏ ਆਏ ਹਾਂ ਅੱਜ ਪੰਛੀਆਂ ਨੂੰ ਖੁੱਲ੍ਹੀ ਹਵਾ 'ਚ ਛੱਡ।
ਜੀ ਜੀ, thank you so much sir. Jain ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਪੰਛੀਆਂ ਨੂੰ ਆਜ਼ਾਦ ਵੀ ਕਰਨਾ ਤੁਸੀਂ?
ਭਗਵਾਨ ਮਹਾਂਵੀਰ ਦਾ ਜਿਹੜਾ ਇੱਕੋ ਹੀ ਸੰਦੇਸ਼ ਹੈ, ਜੀਓ ਔਰ ਜੀਣੇ ਦੋ। ਜੇ ਕਿਸੇ ਨੂੰ ਆਪਣੇ ਲਈ ਸਭ ਕੁਛ ਜੀਣ ਲਈ ਵਧੀਆ ਚੀਜ਼ ਚਾਹੀਦੀ ਹੈ, ਤਾਂ ਆਪਾਂ ਨੂੰ ਜਿਹੜੇ ਮੂਕ ਪ੍ਰਾਣੀ ਹੈ ਉਹਨਾਂ ਲਈ ਵੀ ਸੋਚਣਾ ਚਾਹੀਦਾ ਵੀ ਉਹਨਾਂ ਨੂੰ ਵੀ ਜ਼ਿੰਦਗੀ ਜੀਣ ਦਾ ਹੱਕ ਹੈ ਅਤੇ ਉਹਨਾਂ ਦੀ ਵੀ ਆਪਾਂ ਨੂੰ ਰੱਖਿਆ ਕਰਨੀ ਚਾਹੀਦੀ ਹੈ। ਇਸ ਕਰਕੇ ਇਹ ਜਿਹੜਾ ਭਗਵਾਨ ਮਹਾਂਵੀਰ ਜੀ ਸੇਵਾ ਟਰਸਟ ਹੈ, ਇਹ ਪੰਛੀਆਂ ਦੀ, ਮੂਕ ਪ੍ਰਾਣੀਆਂ ਦੀ ਸੇਵਾ ਲਈ ਬਣਿਆ। ਉਹਦੇ ਵਿੱਚ ਸਾਡੇ ਵਿੱਚ ਸ਼ਹਿਰ ਦੇ ਜਿਹੜੇ ਜਿੰਨੇ ਵੀ, ਇਹ ਕੋਈ ਜੈਨ ਸਮਾਜ ਦਾ ਨਹੀਂ, ਇਹ ਜਨ ਜਨ ਦਾ, ਇਹ 'ਚ ਹਰ ਸਮਾਜ ਦੇ ਸਾਡੇ ਨਾਲ ਲੋਕ ਜੁੜੇ ਹੋਏ ਆ, ਸੇਵਾ ਕਰਦੇ ਆ। ਔਰ ਇਹੀ ਉਮੀਦ ਕਰਦਾ ਵੀ ਇਸ ਨੂੰ ਅਸੀਂ ਜਿਹੜੀ ਚੇਨ ਚਲਾਉਣੀ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਸਾਡੇ ਨਾਲ ਇਹਦੇ ਨਾਲ ਜੁੜ ਕੇ ਜੀਵ ਸੇਵਾ ਦੇ ਪ੍ਰੋਗਰਾਮ ਦੇ ਵਿੱਚ ਸਾਡਾ ਸਹਿਯੋਗ ਕਰੋ, ਜਿਹੜੀ ਅਸੀਂ ਦੀ ਚੇਨ ਹੈ ਸਾਰੇ Punjab ਦੇ ਵਿੱਚ ਚਲਾ ਸਕੀਏ। ਸਾਡਾ ਇਹੀ ਇੱਕ ਅੱਜ ਭਗਵਾਨ ਮਹਾਂਵੀਰ ਸਵਾਮੀ ਦੇ ਜਨਮ 'ਤੇ ਹੀ ਇੱਕ ਸਾਡਾ ਮੇਨ ਮੋਟਿਵ ਹੈ ਵੀ ਅਸੀਂ ਇਹ ਜਿਹੜੀ ਚੇਨ ਹੈ ਪੰਛੀਆਂ ਦੇ ਬਚਾਉਣ ਲਈ, ਮੂਕ ਪ੍ਰਾਣੀਆਂ ਦੇ ਬਚਾਉਣ ਲਈ, ਅਸੀਂ ਇਹਦੀ ਚੇਨ ਸਾਰੇ Punjab ਦੇ ਵਿੱਚ ਚਲਾਈਏ।
ਜੀ, ਬਹੁਤ ਬਹੁਤ। ਤਾਂ panchi dhaam ਦੇ ਡਾਕਟਰ ਸਾਡੇ ਨਾਲ ਮੌਜੂਦ ਨੇ। ਅਸੀਂ ਅੱਜ ਇਹਨਾਂ ਨੂੰ ਦੇਖ ਲਿਆ ਕਿ ਇਹ ਮਤਲਬ ਜਿਹੜੇ ਪੰਛੀਆਂ ਦੇ ਸੱਟ ਵੱਜੀ ਹੁੰਦੀ ਹੈ, ਡੋਰ ਦੇ ਵਿੱਚ ਅੜਕ ਜਾਂਦੇ ਨੇ, ਕਰੰਟ ਲੱਗਿਆ ਹੁੰਦਾ, ਕਿੱਦਾਂ ਕਿੱਦਾਂ ਦੀ ਪ੍ਰੋਬਲਮਸ ਆਉਂਦੀ ਰਹਿੰਦੀ ਪੰਛੀ, ਕਿਉਂਕਿ ਬੋਲ ਨਹੀਂ ਸਕਦੇ। ਡਾਕਟਰ ਸਾਹਿਬ, ਮਤਲਬ ਕਿਵੇਂ ਦੇਖਦੇ ਹੋ ਤੁਸੀਂ ਪੰਛੀਆਂ ਦੀ ਸੇਵਾ ਨੂੰ ਲੈ ਕੇ, ਕਦੋਂ ਤੋਂ ਕਰ ਰਹੇ ਹੋ ਤੇ ਕੀ ਨਾਮ ਹੈ ਤੁਹਾਡਾ?
ਮੇਰਾ ਰਕੇਸ਼ ਕੁਮਾਰ ਆ ਜੀ, ਅਤੇ ਮੈਂ ਅੱਜ ਦਾ ਨਹੀਂ, ਮੈਂ ਕਾਫੀ ਟਾਈਮ ਤੋਂ ਇਹਨਾਂ ਦੀ ਸੇਵਾ ਕਰ ਰਿਹਾ ਵਾਂ।
ਜੀ ਜੀ ਜੀ।
ਹੋ ਗਏ ਮੈਨੂੰ ਪੰਦਰਾਂ ਤੋਂ ਵੀਹ ਸਾਲ ਹੋ ਗਏ ਜੀ।
ਹੂੰ
ਆ ਜਾਂਦੇ ਮੇਰੇ ਕੋਲ ਕ ਜਿੱਦਾਂ ਦਾ ਮਰਜ਼ੀ ਪੰਛੀ ਆ ਜਾਵੇ, ਓਪਰੇਟ ਕਰਨਾ ਵਾ ਜਾਂ ਕੋਈ ਬਿਮਾਰ ਆ ਜਾਂ ਕੈਸਾ ਵੀ, ਮਤਲਬ ਹਰ ਤਰ੍ਹਾਂ ਦਾ ਟਰੀਟਮੈਂਟ ਮੈਂ ਜਾਣਦਾ ਇਹਨਾਂ ਦਾ।
ਹੂੰ ਹੂੰ
ਚਲੋ ਜਿੰਨੀ ਕੁ ਮੇਰੇ ਤੋਂ ਸੇਵਾ ਇਹਨਾਂ ਦੀ ਹੁੰਦੀ ਹੈ ਵਿਚਾਰਿਆਂ ਦੀ, ਮੈਂ ਉਨੀ ਕਰਦਾ ਜੀ, ਕਿਉਂਕਿ ਇਹ ਬੋਲ ਨਹੀਂ ਸਕਦੇ, ਇਹ ਬੋਲ ਕੇ ਦੁੱਖ ਨਹੀਂ ਦੱਸ ਸਕਦੇ, ਬੋਲ ਕੇ ਕਹਿ ਨਹੀਂ ਸਕਦੇ ਕੁਛ।
ਬਿਲਕੁਲ।
ਠੀਕ ਹੈ ਜੀ, ਇਨਸਾਨਾਂ ਨੂੰ ਖੁਦ ਸਮਝ ਹੋਣੀ ਚਾਹੀਦੀ ਹੈ ਇਹ ਚੀਜ਼ ਦੀ ਕਿ ਬਈ ਇਹਨਾਂ ਨੂੰ ਇਹ ਚਾਈਨਾ ਦੀ ਡੋਰ ਤੋਂ, ਜਦ ਤੋਂ ਚਾਈਨਾ ਦੀ ਡੋਰ ਚੱਲੀ ਹੈ, ਇਹ ਦੇਖੋ ਇਹ ਹਾਲ ਆ।
ਹੂੰ ਜੀ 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 ਜੀ
ਇਹ ਦਿਖਾਓ ਲੋਕਾਂ ਨੂੰ ਕਿ ਚਾਈਨਾ ਦੀ ਡੋਰ ਨਾਲ ਇਹ ਹਾਲ ਸੀਗਾ। ਅੱਜ ਇਹਨੂੰ ਕਾਫੀ ਟਾਈਮ ਹੋ ਚੱਲਿਆ ਪੰਛੀ ਨੂੰ, ਇਹਦੇ ਨਾਲ ਦੇ ਹੋਰ ਪੰਛੀ ਆ ਚੁੱਕੇ ਆ ਮੇਰੇ ਕੋਲ।
ਬਲਰ ਕਰ ਦੇਣਾ।
ਚਲੋ ਤਾਂ ਮੇਰੇ ਤੋਂ ਤਾਂ ਜੀ ਠੀਕ, ਜਿੰਨੇ ਕੁ ਠੀਕ ਹੋ ਰਿਹਾ ਮੈਂ ਓਨੇ ਕਰੀ ਜਾ ਰਿਹਾ ਵਾਂ, ਜਿੰਨੇ ਕੁ ਆਪਣੇ ਤੋਂ ਮਾਲਕ ਨੇ ਸੇਵਾ ਕਰਾਈ ਆ ਅਤੇ ਜੈਨ ਸਾਹਿਬ ਨੇ, ਉਹਨਾਂ ਕੁ ਆਪਣਾ ਕਰੀ ਜਾ ਰਹੇ ਜੀ। ਜੈ ਜੈਨ ਦੀ।
ਅੱਛਾ ਬਾਈ ਜੀ, ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ ਜਦੋਂ ਕਿ ਪੰਛੀ ਦਾ ਤੁਸੀਂ ਇਲਾਜ ਕਰਦੇ ਹੋ? ਕਿਉਂਕਿ ਇਨਸਾਨ ਨੂੰ ਤਾਂ ਪਤਾ ਲੱਗ ਜਾਂਦਾ ਉਹ ਦਰਦ ਕਿੱਥੇ ਹੋ ਰਿਹਾ ਕਿੱਥੇ ਨਹੀਂ, ਇਹਨਾਂ ਨੂੰ ਮਤਲਬ ਕਿਵੇਂ ਇਲਾਜ ਕਰਦੇ ਹੋ ਤੁਸੀਂ?
ਇਲਾਜ ਮੈਂ ਜੀ ਇੱਦਾਂ ਕਰਦਾ ਵਾਂ, ਹੁਣ ਮੇਰੇ ਕੋਲ ਉੱਧਰ ਪਿੰਜਰੇ ਜਿਹੇ ਪਏ ਆ, ਅਧਰੰਗ ਵਾਲੇ ਪਏ ਆ, ਜਿਵੇਂ ਬਿਮਾਰੀ ਹੈਗੀ ਅਟੈਕ ਦੀ।
ਹੂੰ
ਲੋਕ ਆਪਣੇ ਘਰੇ ਘਰਾਂ 'ਚ ਕਬੂਤਰ ਰੱਖ ਲੈਂਦੇ ਆ, ਘਰਾਂ ਘਰਾਂ 'ਚ ਕਬੂਤਰ ਰੱਖਦੇ ਆ ਆਪਣੇ ਘਰਾਂ 'ਚ ਕਬੂਤਰ ਰੱਖ ਕੇ, ਅਤੇ ਉਹਨਾਂ ਨੂੰ ਜਦੋਂ ਬਿਮਾਰ ਬਿਮਾਰੀ ਪੈ ਜਾਂਦੀ ਹੈ, ਪੇਟੀਆਂ ਭਰ ਭਰ ਬਾਹਰ ਸੁੱਟ ਦਿੰਦੇ ਆ, ਪੇਟੀਆਂ ਭਰ ਕੇ ਬਾਹਰ ਸੁੱਟ ਦਿੰਦੇ ਆ। ਉਹ ਬਾਹਰ ਜਿਵੇਂ ਰੋਡ 'ਤੇ ਪਏ ਆ, ਕਿਸੇ ਨੇ ਫੋਨ ਕਰਤਾ ਤਾਂ ਲੈ ਆਏ, ਨਹੀਂ ਤਾਂ ਪਏ ਬਿੱਲੀ ਕੁੱਤਾ ਖਾ ਗਿਆ।
ਇਹ ਹੁੰਦਾ ਜੀ।
ਜੀ।
ਹੁਣ ਇਹ ਦੁੱਖ ਤਾਂ ਆਪਣੇ ਦੱਸਣ ਤੋਂ ਰਹੇ, ਇਹ ਬਹਿ ਜਾਣਾ ਇਹਨਾਂ ਨੇ, ਚੁੱਪ ਹੋ ਕੇ ਬਹਿ ਜਾਣਾ ਬਿਲਕੁਲ। ਇਹਨਾਂ ਨੇ ਚੁੱਪ ਹੋ ਕੇ ਬਹਿ ਜਾਣਾ। ਜੇ ਬਿਮਾਰ ਆ ਤਾਂ ਚੁੱਪ ਹੋ ਕੇ ਬਹਿ ਜੂਗਾ, ਸੱਟ ਵੱਜੀ ਆ ਤਾਂ ਬਲੱਡ ਨਿਕਲਣਾ ਇਹਦੇ, ਸੱਟ ਵੱਜੂਗੀ ਤਾਂ ਬਲੱਡ ਨਿਕਲਣਾ ਵਾ। ਬਿਮਾਰ ਆ ਤਾਂ ਚੁੱਪ ਹੋ ਕੇ ਬਹਿ ਜਾਣਾ ਨੇ, ਅੱਗੇ ਨੂੰ ਨਾ ਹਿੱਲਣਾ ਨਾ ਡੁੱਲਣਾ। ਦਰੰਗ ਦੀ ਬਿਮਾਰੀ 'ਚ ਇਹਨਾਂ ਦਾ ਸਿਰ ਹਿਲੀ ਜਾਣਾ ਵਾ। ਤੁਹਾਨੂੰ ਦਰੰਗ ਦੀ ਬਿਮਾਰੀ ਦਿਖਾ ਦਿੰਦਾ, ਉਹ ਪੰਛੀਆਂ ਦੇ ਹੈਗੀ ਆ, ਉਹਨਾਂ ਦਾ ਸਿਰ ਇੱਦਾਂ ਹਿਲੀ ਜਾਣਾ ਉਹਨਾਂ ਦਾ।
ਆਜੋ ਮਾੜਾ ਜਿਹਾ ਦੱਸ ਦਿਓ। ਅੱਛਾ।
ਇੱਕ ਮਿੰਟ, ਦਰੰਗ ਦੀ ਬਿਮਾਰੀ 'ਚ ਹਲਕਾ ਹਲਕਾ ਨਾ ਸਿਰ ਹਿਲਦਾ ਵਾ ਪੰਛੀ ਦਾ।
ਹੂੰ ਅੱਛਾ।
ਜਿਵੇਂ ਕਿ ਇਹ ਦੇਖੋ, ਇਹਨੂੰ ਦਰੰਗ ਤੇ ਦੂਜਾ ਝਾੜਾ ਕਹਿ ਦਿੰਦੇ ਆ ਜਿਹਨੂੰ ਜੂਆਂ ਪਈਆਂ।
ਕਿਹਨੂੰ ਕਿਹਨੂੰ ਇਹਨੂੰ ਹੋਇਆ?
ਇਹ ਦੇਖੋ ਜੀ, ਇਹ ਸਾਹਮਣੇ।
ਅੱਛਾ, ਇਹਨੂੰ।
ਹਾਂਜੀ, ਤੇ ਇੱਕ ਇਹ ਦੇਖੋ, ਇਹਨੂੰ ਅਧਰੰਗ ਦੀ ਬਿਮਾਰੀ ਆ, ਠੀਕ ਹੈ ਜੀ।
ਹੂੰ
ਉਹਨੂੰ ਤੁਣਕੇ ਵਾਲੀ ਆ, ਉਹ ਉਹ ਦੇਖੋ ਬੈਠੀ ਆ, ਉਹ ਤੁਣਕਾ ਹਲਕਾ ਹਲਕਾ ਗਰਦਨ ਹਿਲਦੀ ਆ ਜੀ, ਉਹਨੂੰ ਤੁਣਕੇ ਵਾਲੀ ਬਿਮਾਰੀ ਕਹਿੰਦੇ ਆ।
ਹਾਂ ਹਾਂ ਹਾਂ।
ਜਿਵੇਂ ਕਿ ਆਪਾਂ ਲੋਕ ਨੂੰ ਕਹਿ ਦਿੰਦੇ ਆ ਇੱਕ ਪਾਸਾ ਮਰ ਗਿਆ, ਇੱਕ ਹਿੱਸਾ ਮਰ ਗਿਆ, ਇਹ ਉਹ ਚੀਜ਼ ਆ ਜੀ ਤੁਣਕੇ ਵਾਲੀ ਬਿਮਾਰੀ, ਠੀਕ ਹੈ ਜੀ।
ਹੂੰ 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 ਹੂੰ
ਇਹ ਅਧਰੰਗ ਵਾਲੀ ਆ। ਬਿਮਾਰੀਆਂ ਹਰ ਤਰ੍ਹਾਂ ਦੀ ਆ, ਜਿਹੜੀ ਆਪ ਇਨਸਾਨਾਂ 'ਚ, ਆਮ ਇਨਸਾਨਾਂ 'ਚ ਆ, ਉਹੀ ਇਹਨਾਂ 'ਚ ਆ। ਇਹ ਇਨਸਾਨ ਤੋਂ ਅਲੱਗ ਨਹੀਂ ਗੇ, ਉਹੀ ਇਨਸਾਨ ਦਵਾਈ ਲੈਂਦੇ ਆ, ਉਹੀ ਇਹ ਲੈਂਦੇ ਆ। ਮੇਰੇ ਕੋਲ ਤਕਰੀਬਨ ਇਹ ਦੇਖੋ ਕਾਫੀ ਸੀਗੇ, ਮੈਂ ਬਹੁਤ ਠੀਕ ਕਰ ਚੁੱਕਿਆ ਵਾਂ। ਇਹਨਾਂ ਦੇ ਟੀਕੇ ਲੱਗੇ ਆ ਜੀ, ਇਹ ਤਾਂ ਅੱਜ ਦਾਣਾ ਖਾ ਪਾ ਰਹੇ ਆਪਣੇ, ਨਹੀਂ ਤਾਂ ਹੱਥਾਂ ਨਾਲ ਦਾਣਾ ਖਵਾਉਣਾ ਪੈਂਦਾ ਜੀ ਇਹਨਾਂ ਨੂੰ।
ਅੱਛਾ, ਕੀ ਬਾਤ ਹੈ ਜੀ। ਬਾਈ ਜੀ, ਕੀ ਮੈਸੇਜ ਕੀ ਦੇਣਾ ਚਾਹੋਗੇ ਜਿਹੜੀ ਆਵਾਮ ਹੈ Punjab ਦੀ, ਮਤਲਬ ਬਹਿਰੀ ਤੇ ਸੁਣ, ਮਤਲਬ ਬਹਿਰੀ ਤੇ ਗੂੰਗੀ ਆਵਾਮ ਹੈ, ਮਤਲਬ ਕੀ ਕਹਿਣਾ ਕੀ ਚਾਹੋਗੇ? ਚਾਈਨਾ ਡੋਰ ਦੇ ਉੱਤੇ ਇੰਨੇ ਪਾਗਲ ਨੇ ਕਿ ਪੰਛੀਆਂ ਦਾ ਘਰ ਤੱਕ ਉਜਾੜਨ ਨੂੰ ਚਲੇ ਗਏ।
ਹਾਂਜੀ, ਇਹਦਾ ਬਸ ਇਹੀ ਆ ਜੀ, ਹੱਥ ਜੋੜ ਕੇ ਬੇਨਤੀ ਇਹੀ ਹੈਗੀ ਆ ਜੀ ਆਪਣਾ ਕਿ ਸਾਰਿਆਂ ਅੱਗੇ ਇਹੀ ਬੇਨਤੀ ਕਰ ਰਿਹਾ ਵਾਂ ਕਿ ਬੇਜ਼ਬਾਨਾਂ ਨਾਲ ਇੰਨੀ ਨਾ ਇਨਸਾਫੀ ਨਾ ਕਰੋ, ਬੇਜ਼ਬਾਨਾਂ ਨੂੰ ਵੀ ਬਖਸ਼ੋ। ਜਦ ਇਨਸਾਨ ਨਹੀਂ ਸਮਝ ਰਿਹਾ ਜਾਨਵਰ ਦਾ ਹਰ ਤਰ੍ਹਾਂ ਦਾ, ਦੇਖੋ ਜੀ ਤੁਸੀਂ ਵੀ ਹੁਣ ਸਮਝਦਾਰ ਹੋ, ਹੁਣ ਉੱਥੇ ਜੰਗਲ ਵੱਢੇ ਜਾ ਰਹੇ ਆ, ਉਹ ਜਾਨਵਰ ਵਿਚਾਰੇ ਕਿੱਥੇ ਜਾ ਰਹੇ?
ਹੂੰ ਕਿੱਥੇ ਜਾਣ?
ਉਹ ਇਨਸਾਨ ਨਹੀਂ ਸਮਝੂਗਾ ਤਾਂ ਉਹ ਸਮਝੂਗਾ ਕੌਣ? ਗਲਤ ਤਾਂ ਨਹੀਂ ਕਹਿ ਰਿਹਾ ਜੀ? ਇਹੀ ਗੱਲ ਮੈਂ ਹੁਣ ਤੁਹਾਡੇ ਤੋਂ ਤੁਹਾਡੇ ਤੋਂ ਲਾ ਕੇ ਪੁੱਛਦਾ ਅਤੇ ਆਪਣੇ 'ਤੇ ਲਾਉਂਦਾ ਵਾਂ। ਮੈਨੂੰ ਤਕਲੀਫ ਆ, ਮੈਂ ਬੋਲ ਕੇ ਤੁਹਾਨੂੰ ਦੱਸ ਸਕਦਾ, ਬੋਲ ਕੇ ਦੱਸ ਸਕਦਾ ਜੀ, ਤੁਸੀਂ ਵੀ ਬੋਲ ਕੇ ਦੱਸ ਸਕਦੇ ਹੋ, ਇਹ ਨਹੀਂ ਨਾ ਬੋਲ ਕੇ ਦੱਸ ਸਕਦੇ,
ਹੂੰ ਸਹੀ ਗੱਲ ਹੈ
ਬੋਲ ਸਕਦੇ ਆ ਫਿਰ। ਇਸ ਕਰਕੇ ਸਾਰਿਆਂ ਅੱਗੇ ਇਹੀ ਮੈਸੇਜ ਹੈਗਾ ਵਾ, ਹੱਥ ਜੋੜ ਕੇ ਬੇਨਤੀ ਕਰ ਰਿਹਾ ਵਾਂ ਕਿ ਬੇਜ਼ਬਾਨਾਂ ਨੂੰ ਸਮਝੋ ਅਤੇ ਬੇਜ਼ਬਾਨਾਂ ਦਾ ਬਣੋ।
ਜੀ, ਬਹੁਤ ਬਹੁਤ ਸ਼ੁਕਰੀਆ।